ਓ ਚੈਨ, ਚੈਨ।
ਚੈਨ? ਕਿਹੜੀ ਚੈਨ?
ਓ ਬਾਈ, ਮੈਂ ਚੈਨ ਚੜਾਉਣ ਲੱਗ ਤੇ ਉਹਦੀ ਯਾਰ।
ਚੈਨ ਤਾਂ ਅਗਲੀ ਲੈ ਗਈ ਚਾੜ੍ਹ ਕੇ।
ਤੂੰ ਸਾਲਾ ਮੈਨੂੰ ਕਿਉਂ ਖਾਈ ਜਾਂਦਾ ਕਿ ਰੋਟੀ ਨਹੀਂ ਖਾ ਕੇ ਆਇਆ ਤੂੰ?
ਤੂੰ ਤਾਂ ਸੁੰਨ ਹੋ ਕੇ ਖੜ ਗਿਆ ਮੇਰੇ ਕੋਲੇ। ਕੀ ਹੋ ਗਿਆ ਤੈਨੂੰ? ਕਿੱਧਰ ਖੋ ਗਿਆ ਸੀ ਕੋਈ? ਦੱਸੀ ਮਾੜਾ ਜਿਹਾ।
ਦੇਖ ਤਾਂ ਲੈ।
ਹੈਂ?
ਕਿੰਨੀ ਸੋਹਣੀ ਕੁੜੀ ਤੀ।
ਹਾਂ, ਸੋਹਣੀ ਤਾਂ ਹੈਗੀ ਆ।
ਉਹਦੇ ਖਿਆਲਾਂ 'ਚ ਨਹੀਂ ਖੋਊਂਗਾ, ਹੋਰ ਕਿਹਦੇ ਖਿਆਲਾਂ 'ਚ ਖੋਊਂਗਾ ਫਿਰ ਮੈਂ?
ਇਹ ਵੀ ਠੀਕ ਹੈ ਗੱਲ।
ਜੇ ਬਾਬੇ ਦੇ ਨਾਲ ਗੱਲ ਬਣ ਜੇ ਨਾ, ਸਵਾਦ ਹੀ ਆ ਜਾਊਗਾ ਯਾਰ।
ਅਗਲੀ ਨਾ, ਤੈਨੂੰ ਪਤਾ ਕਿਹਦੀ ਭੈਣ ਆ ਉਹ?
ਉਹ ਕਿਸੇ ਮਰਜ਼ੀ ਦੀ ਹੋਵੇ।
ਬਿਸ਼ਨੋਈ ਨਾਲ ਰਹਿੰਦਾ ਉਹਦਾ ਭਾਈ, ਮਾਰ ਕੇ ਦੱਬ ਦੇਣਗੇ।
ਉਹ ਰਹੀ ਜਾਵੇ, ਪਰ ਬਾਬੇ ਮੇਰਾ ਦਿਲ ਨੂੰ ਲੱਗ ਗਈ ਇਹ। ਮੈਂ ਤਾਂ ਇਹਦੇ ਨਾਲ ਹੁਣ ਗੱਲ ਕਰਕੇ ਹਟੂੰਗਾ, ਕੁਛ ਮਰਜ਼ੀ ਹੋ ਜੇ।
ਨਾਲੇ ਤੂੰ ਨਾ ਦੀਪ ਆਪਦੀ ਮਾਸੀ ਕੋਲ ਰਹਿਣਾ ਉਰੇ, ਇਹੋ ਜਿਹਾ ਕੁਛ ਨਾ ਕਰ। ਜੇ ਤੇਰੇ ਘਰਦਿਆਂ ਨੂੰ ਪਤਾ ਲੱਗ ਗਿਆ ਨਾ, ਤੇਰਾ ਟਿੰਡ ਫੋੜੀ ਚਕਾ ਕੇ ਨਾਲ ਦੀ ਨਾਲ ਭੇਜ ਦੇਣਗੇ ਉਹਨੂੰ।
ਓਏ, ਕੋਈ ਨਹੀਂ ਕੁਛ ਕਹਿੰਦਾ ਮੈਨੂੰ। ਨਾਲੇ ਮੇਰੀ ਮਾਸੀ ਕਿਹੜਾ ਮੁੰਡਾ ਗਾ ਵੀ ਤਾਂ ਭੇਜਣਗੇ? ਫਿਰ ਉਹਨਾਂ ਦੇ ਕੰਮ ਕਾਰ ਕੌਣ ਕਰੂ ਘਰ ਦੇ ਹੋਰ? ਮੇਰੀ ਗੱਲ ਸੁਣ ਤੂੰ, ਤੂੰ ਬੜਾ ਹੁਣ ਡਰਪੋਕ ਜਿਹਾ ਨਾ ਬਣ। ਉਹ ਤਾਂ ਬੜਾ ਕਹਿਣਾ ਨਾ, ਹਾਂ ਬਾਈ ਮੈਂ ਤੇਰੇ ਨਾਲ ਆ, ਤੇਰੇ ਨਾਲ ਆ। ਸਾਲਿਆ ਮਹਾ।
ਨਾਲ ਤਾਂ ਹੈਗਾ ਯਾਰ, ਆਹ ਕੰਮ 'ਚ ਥੋੜੀ ਨਾਲ ਆ ਫਿਰ। ਮੈਂ ਤਾਂ ਆਪ ਅੱਜ ਸੋਹਣਾ ਬਣ ਕੇ ਆਇਆ, ਉਧਰ ਨੂੰ ਮਿਲ ਕੇ ਜਾਣਾ ਮੈਂ ਜਰਾ। ਤੂੰ ਤਾਂ ਛਿੱਤਰ ਪਾਉਣ ਵਾਲੇ ਕੰਮ ਕਰਦਾ।
ਤੂੰ ਆਪ ਨੀ ਇਹ ਕੰਮ ਕਰਦਾ ਹੈਗਾ ਯਾਰ? ਕੀ ਹੋ ਜਾਊਗਾ, ਤੇਰੇ ਭਾਈ ਦੀ ਗੱਲ ਹੋ ਗਈ ਯਾਰ, ਹੈਂ?
ਕਰਦਾ ਤਾਂ ਹੈਗਾ। ਜੇ ਤੇਰੀ ਨਾ ਹੋਈ ਫਿਰ ਮੇਰੀ ਕਰਾ ਦੇਂਗਾ? ਚੱਲ ਚੰਗਾ, ਤੂੰ ਕਰ ਲਈ, ਕਰ ਲਈ, ਕਰ ਲਈ, ਠੀਕ ਹੈ, ਤੇਰੇ ਨਾਲ ਆ, ਤੇਰੇ ਨਾਲ ਆ।
ਉਹ ਤੇਰਾ ਘਰ ਤਾਂ ਬਸਿਆ ਹੋਇਆ।
ਤੇਰੇ ਨਾਲ ਆ ਫਿਰ, ਠੀਕ ਹੈ, ਚੱਲ ਠੀਕ ਹੈ, ਹਾਂ, ਨਾਲ ਆ ਤੇਰੇ।
ਨਾਲ ਬਾਬੇ ਨਾਲ ਕੱਲ੍ਹ ਨੂੰ ਟਾਈਮ ਚੱਕਾਂਗੇ।
ਹਾਂ, ਕੱਲ੍ਹ ਨੂੰ।
ਕੱਲ੍ਹ ਨੂੰ ਇਹਨਾਂ ਨਾਲ ਗੱਲ ਕਰੇ ਲੈਣੀ ਆ ਆਪਾਂ।
ਬਸ ਠੀਕ।
ਕੁਛ ਮਰਜ਼ੀ ਹੋ ਜੇ।
ਹਾਂ।
ਤੂੰ ਮੇਰੇ ਨਾਲ ਖੜਾ ਰਹੀਂ ਬਸ।
ਮੈਂ ਤੇਰੇ ਨਾਲ ਆ।
ਠੀਕ ਹੈ।
ਨਾਲ ਆ।
ਇੱਕ ਆਇਆ ਭੈਣ ਚੋ ਹੁਣ ਆਇਆ, ਲੈ ਦੇਖੀ।
ਉਹ ਆ ਗਿਆ, ਚੱਲ ਸ਼ੁਕਰ। ਲੈ, ਟਾਈਮ ਵੀ ਬਹੁਤ ਹੋ ਗਿਆ।
ਉਹ ਸਾਲਾ ਕਿੱਧਰ ਫਿਰੀ ਜਾਂਦਾ ਯਾਰ ਤੂੰ? ਇੱਕ ਤਾਂ ਸਾਲੀ ਗਾਲ ਕੱਢਣ ਦੀ ਆਦਤ ਪੈ ਰਹੀ ਆ।
ਚੱਲ ਕੋਈ ਨਾ, ਗਾਲਾਂ ਨਾਲੇ ਵਧੀਆ ਲੱਗਦੇ ਮੈਨੂੰ
ਪਵਾਊਗਾ ਆਪਾਂ ਡੰਡੇ 'ਚ ਮਾਸਟਰ ਤੋਂ।
ਆ ਜਾ ਚੱਲੀਏ, ਉਹ ਦੇ।
ਆ ਜੀ, ਆਪਦਾ ਹੋਸ਼ ਤਾਂ ਜਾ ਰਹੇ ਹੈਗੇ।
ਪੈਨ ਦੇ ਦੇ, ਮੇਰੇ ਕੋਲ ਪੈਨ ਨਹੀਂ ਹੈਗਾ ਅੱਜ।
ਤੂੰ ਪੈਨ ਦਾ ਕੀ ਕਰਨਾ?
ਉਹ ਇੱਕ ਆ ਮੇਰੇ ਲਵੇ, ਇੱਕ ਤੇਰੀ ਭਰਜਾਈ ਨੂੰ ਦੇਣਾਗਾ, ਇੱਕ ਆ ਮੇਰੇ ਕੋਲ ਤਾਂ, ਇੱਕ ਉਹਨੂੰ ਵੀ ਦੇਣਾ ਉੱਥੇ।
ਮਲੰਗ।
ਹੋਰ।
ਪਿੰਡ ਬਸ ਇਹਨੇ ਮੰਗਤੇ ਪਹਿਲਾਂ ਆ ਜਾਂਦੇ ਨੇ।
ਚੱਲ ਚੰਗਾ ਯਾਰ, ਮਰਜ਼ੀ।
ਓਏ ਆ ਜਾ ਯਾਰ, ਆ ਲੰਘੀ ਓਏ।
ਚੱਲ ਚੱਲੀਏ, ਆ ਜਾ ਬਾਈ।
ਅੱਛਾ, ਉਹਦੀ ਇੰਨੀ ਮਜਾਲ ਆ, ਮੇਰੇ ਸਾਲੇ ਦਾ ਦੁਬਾਰਾ ਬੋਲਦਾ ਸੀਗਾ। ਓਏ, ਸੋਨੂੰ ਤਾਂ ਚੰਗੀ ਤਰ੍ਹਾਂ ਸਮਝਾਉਣ ਹੀ ਨਹੀਂ ਆਉਂਦਾ ਗਿਆ। ਚੱਲ ਕੋਈ ਨਾ, ਮੈਂ ਫੋਨ ਕਰਕੇ ਉਹਦੇ ਪਾ ਦੂੰਗਾ ਖਾਨੇ ਗੱਲ। ਹਾਂ ਹਾਂ, ਆਹ ਨਾਲੇ ਵਕੀਲ ਦੁਬਾਰਾ ਦੁਬਾਰਾ ਫੋਨ ਕਰੀ ਜਾਂਦਾ ਮੈਨੂੰ। ਇਹਦੇ ਪੈਸੇ ਦਿੱਤੇ ਨਹੀਂ ਕਿਤੇ ਨੇ? ਉਹ ਚੱਲ ਦੇ ਦੋ ਥੋੜੇ ਘਣੇ, ਫਿਰ ਵੀ ਆਪਣੇ ਔਖੇ ਸੌਖੇ ਕੰਮ ਆਉਂਦਾ। ਹਾਂ ਹਾਂ, ਚੱਲ ਕੋਈ ਨਾ, ਬਾਕੀ ਆਥਣੇ ਮਿਲ ਜਾਂਗੇ, ਫਿਰ ਪਾਉਣੇ ਆ ਕਾਰਵਾਈ। ਠੀਕ ਆ।
ਹੱਥ ਨੇ ਕਾਹਨੂੰ, ਹੁਣੇ ਵਗ ਜਾ, ਘਰੇ ਤਾਂ ਕੋਈ ਡੱਕਾ ਤੋੜਨਾ ਨਹੀਂ ਤੈਂ। ਓਏ ਛੱਡ ਦੇ ਇਹ ਮਾੜੇ ਕੰਮ, ਛੱਡ ਦੇ ਪੁੱਤ, ਛੱਡ ਦੇ।
ਉਹ ਮਾੜੇ ਕੰਮ ਨਹੀਂ ਹੈਗੇ ਬਾਪੂ, ਚੰਗੇ ਕੰਮ ਕਰਦਾਗਾ।
ਚੰਗੇ ਕੰਮ, ਓਏ ਜਾਣਦਾ।
ਆ ਤੇਰੇ ਚ ਕੀ ਹਿੰਮਤ ਆ? ਕੀ ਕਰਿਆ ਤੈਨੇ, ਕੀ ਖੱਟਿਆ ਜ਼ਿੰਦਗੀ 'ਚ? ਆ ਦੋ ਕਮਰੇ, ਚਾਰ ਮੰਜ਼ਲੀ ਪਾਉਂਗਾ, ਠੰਡਾ ਰਹਿ।
ਅੱਛਾ, ਸ਼ਾਬਾਸ਼ ਏ, ਸ਼ਾਬਾਸ਼ ਏ ਪੁੱਤ, ਸਾਰੇ ਹੱਡ ਗਲ ਗਏ ਮੇਰੇ, ਦੇਤਾ ਨਿਆਮ। ਹਾਂ, ਸੰਗ ਸ਼ਰਮ ਦੀ ਨਹੀਂ ਆਉਂਦੀ ਤੈਨੂੰ ਕਹਿੰਦੇ
ਆ ਲੈ ਵੀਰੇ ਪਾਣੀ।
ਉਹ ਨਿਆਮ ਤਾਂ ਤੂੰ ਦੇਵੇਂਗਾ ਬਾਪੂ, ਤੂੰ ਦੇਖੀ 40 ਕਿੱਲੇ ਬਣਾਉਂਗਾ।
ਨੂੰ। ਉਹ ਚਾਹੇ ਮੇਰੇ ਗਣੀ ਦਾ 50 ਬਣਾ ਲਾ, ਚਾਹੇ 100 ਬਣਾ ਲਾ, ਮੈਨੂੰ ਤਾਂ ਕੋਈ ਫਾਇਦਾ ਨਹੀਂ ਕਿਸੇ ਦੀਆਂ ਲੱਤਾਂ ਬਾਹਾਂ ਕਿਸੇ ਨੂੰ ਲੁੱਟ ਮਾਰ ਕੇ। ਉਹ ਇਹ ਤਾਂ ਤੇਰੇ ਐਂ ਨਿਕਲ ਜਾਣਗੇ ਇੱਕ ਦਿਨ, ਦੇਖਦਾ ਜਾ ਤੂੰ।
ਉਹ ਦਾਦੇ ਦੇ ਮਰੇ ਦੇ ਪਿੰਡ ਦਾ ਮੈਂਬਰ ਨਹੀਂ ਆਇਆ ਸੀਗਾ। ਆ ਜਿੱਦਣ ਨੇਹਾ ਦਾ ਵਿਆਹ ਹੋਊਗਾ ਨਾ, ਐਮਐਲਏ ਆਊਗਾ, ਐਮਐਲਏ। ਸਾਰੇ ਪਿੰਡ 'ਚ ਬਾਪੂ ਤੈਨੇ ਆਹੀ ਗੱਲ ਡਾਰ ਰੱਖੀ ਹੈਗੀ, ਮੈਨੂੰ ਸਰਬਸੰਮਤੀ ਨਾਲ ਐਤਕੀ ਸਰਪੰਚ ਚੁਣਨ ਲੱਗੇ ਸੀਗੇ।
ਸਾਲਾ ਸਰਪੰਚੀ ਦਾ ਸਾਈਨ ਤਾਂ ਤੈਨੂੰ ਕਰਨੇ ਨਹੀਂ ਆਉਂਦੇ ਝੋਤਾ, ਤੇਰੇ ਵਰਗੇ ਵੀ ਮਿਲਦੇ ਨੇ ਉਹਨਾਂ ਨੂੰ ਹੱਥ ਨੂੰ।
ਓਏ ਗੂਠਾ ਲਾ ਲਾ, ਇਹ ਸਾਈਨ ਨਹੀਂ ਕਰਨੇ ਆਉਂਦੇ, ਟੌਰ ਤਾਂ ਬਣ ਜੇ, ਤੈਨੂੰ ਵੀ ਤਾਂ ਸਰਪੰਚ ਕਹਿੰਦੇ ਪਿੰਡ ਦਾ।
ਠਾ ਲਾ ਲੈਣਾ। ਓਏ ਉਹ ਤੇ ਤੋਂ ਡਰਦੇ ਹੋਣਗੇ ਤਾਂ ਕਹਿਤਾ ਹੋਣਾ ਤੈਨੂੰ। ਪਿੰਡ 'ਚ ਤਾਂ ਥੂ ਥੂ ਹੋ ਰਹੀ ਹੈ ਬਈ ਇਹਨਾਂ ਦਾ ਮੁੰਡਾ ਬਦਮਾਸ਼ ਹੈ।
ਉਹ ਤੈਨੂੰ ਤਾਂ ਸਾਰਾ ਪਿੰਡ ਦਾ ਚਿੱਚੜ ਕਹਿੰਦਾ, ਤੂੰ ਤਾਂ ਹੈ ਹੀ ਚੱਚੜ ਆ, ਚੌਂਬੜ ਜਾਣਾ ਚੱਚੜ ਵਾਂਗੂ।
ਚਿੱਚੜ ਕਹਿੰਦਾ ਸਾਲਾ ਮਲੰਗ, ਬੋਲਣ ਦੀ ਵੀ ਨਹੀਂ ਆਕੜ ਰਹੀ। ਦੇਖ ਲੈ, ਦੇਖ ਲੈ ਪੁੱਤ, ਹੋਰ ਲੈ ਲਿਆ ਕਰ ਸਾਈਡ ਦੀ, ਕਿਵੇਂ ਬੋਲਦਾ ਮੈਨੂੰ।
ਤੈਨੂੰ ਯਾਦ ਆ।
ਡੈਡੀ, ਹੁਣ ਮੈਂ ਕੀ ਕਰਾਂ?
ਮੈਂ ਕੀ ਕਰਾਂ, ਤੈਂ ਚਮਲਾਇਆ ਇਹ ਤੈਂ।
ਮੈਂ ਕੀ ਚਮਲਾਇਆ? ਮੈਨੂੰ ਤਾਂ ਆਪ ਡਰ ਲੱਗਦਾ ਵੀਰੇ ਤੋਂ। ਆ ਦੇਖ ਲੈ, ਹੁਣ ਕਹਿ ਗਿਆ ਨਾ, ਕਹਿੰਦਾ ਮੈਂ ਤਾਂ ਪੜਾਉਂਦਾ ਨਹੀਂ ਹੈਗਾ ਗਾਹਾਂ।
ਡਰ ਲੱਗਦਾ ਵੀਰੇ ਦਾ। ਓਏ ਤੂੰ ਨਾ ਇਹਦੀ ਸਾਈਡ ਲਿਆ ਕਰ, ਮੇਰੇ ਤਾਂ ਜੂਤ ਲਾਊਗਾ ਜਿਹੜੇ ਲਾਊਗਾ, ਮੈਨੂੰ ਆਇਆ ਤੇਰੇ ਵੀ ਨਾ ਲਾ ਦੇ ਇਹ।
ਕੋਈ ਨਹੀਂ ਡੈਡੀ, ਚਾਹ ਬਣ ਗਈ, ਲਿਆਉਣੀ ਆ।
ਚਾਹ ਬਣ ਗਈ, ਚਾਹ ਤਾਂ ਪੀਤੀ ਹੋ ਪਈ ਆ ਮੈਨੂੰ ਲੱਗਦਾ, ਥੋੜਾ ਜਿਹਾ ਜਾਂਦਾ ਹੈ।
ਡੈਡੀ, ਤੁਸੀਂ ਚੁੱਪ ਕਰ ਜਾ ਕਰੋ ਫਿਰ, ਤੁਹਾਨੂੰ ਪਤਾ ਤਾਂ ਹੈਗਾ ਵੀਰੇ ਦਾ।
ਉਹ ਫਿਰ ਉਰੇ ਕਾਹਤੋਂ ਬਹਿੰਦਾ ਹੋ ਮੇਰੇ ਲਵੇ ਪੰਗੇ ਲੈਣ ਦਾ ਮਾਰਾ?
ਹਲੇ ਘਰੇ ਆਇਆ ਨਹੀਂ, ਤੁਸੀਂ ਪਹਿਲਾਂ ਹੀ ਗਲਮੇ ਚ ਹੋ ਕਰ
ਮੇਰੇ ਲਵੇ ਪੰਗੇ ਲੈਣ ਦਾ ਮਾਰਾ ਨਹੀਂ ਬਹਿੰਦਾ। ਉਹਦਾ ਆਪ ਕਹੇ, ਕਹਿੰਦਾ ਗਾ ਵੀ ਪਤੰਦਰ ਵੀ ਮੇਰਾ ਇਹਦੇ ਲਵੇ ਬੈਠਾ ਹੀ ਮਾੜਾ ਮੋਟਾ ਬੋਲੇ ਮੈਨੂੰ। ਭੈਣ ਦੇ ਖਸਮਾਂ ਨੇ ਕਿੱਥੋਂ ਲਹੂ ਪੀਤਾ ਮੇਰਾ, ਸਾਲੇ ਊਤ। ਆਏ ਹਾਏ।
ਉਹ ਦੀਪ, ਚੱਲ ਚੱਲੀਏ ਯਾਰ, ਕਿਉਂ ਧੁੱਪੇ ਮਚਾਇਆ ਯਾਰ।
ਉਹ ਖੜ ਜਾ ਯਾਰ, ਅੱਜ ਤਾਂ ਬਾਬੇ ਨੂੰ ਆ ਜਾਣ ਦੇ, ਅੱਜ ਤਾਂ ਗੱਲ ਕਰਕੇ ਹਟੂੰਗਾ ਉਹਦੇ ਨਾਲ ਮੈਂ।
ਉਹ ਹੁਣ ਨਹੀਂ ਆਉਂਦੀ, ਉਹ ਤਾਂ ਲੰਘ ਗਈ ਬਾਈ ਮੈਨੂੰ ਲੱਗਦਾ ਇਦੋਂ ਪਹਿਲਾਂ।
ਉਹ ਕਿੱਥੋਂ ਦੀ ਲੰਘੂਗੀ? ਆਹੀ ਰਸਤਾ ਇਹਦਾ, ਇੱਥੋਂ ਦੀ ਲੰਘਦੀ ਆ ਉਹ।
ਮੈਨੂੰ ਤਾਂ ਲੱਗਦਾ ਲੰਘ ਗਈ ਯਾਰ। ਤੂੰ ਆ ਜੀ ਫਿਰ, ਮੈਂ ਤਾਂ ਜਾ ਰਿਹਾ ਯਾਰ ਦੀਪ।
ਓਏ ਮੇਰੀ ਗੱਲ ਸੁਣ ਬਾਈ ਬਣ ਕੇ, ਅੱਜ ਖੜ ਜਾ ਮੇਰੇ ਨਾਲ ਫਿਰ। ਮੈਂ ਉਹ ਤੋਂ ਫਿਰ ਮੈਂ ਇਹਦੇ ਨਾਲ ਉਰੇ ਬੈਠਾ ਯਾਰ।
ਬਾਈ ਧੁੱਪ ਬਹੁਤ ਆ। ਚੱਲ 2 ਮਿੰਟ ਹੋਰ ਬੈਠੂੰਗਾ ਮੈਂ ਤਾਂ ਪਹਿਲਾਂ।
ਉਹ ਆ ਗਈ ਬਾਈ, ਦੇਖ।
ਆ ਗਈ, ਉਹ ਗੱਲ ਸਹੀ ਹੈ। ਆ ਗਈ।
ਅੱਜ ਤਾਂ ਉਹਨੂੰ ਦਿਲ ਦੀ ਗੱਲ ਕਹਿ ਹੀ ਦਊਂਗਾ, ਕੁਛ ਮਰਜ਼ੀ ਹੋ ਜੇ।
ਹਾਂ, ਇਹ ਵੀ ਗੱਲ ਠੀਕ ਹੈ, ਪਰ ਮੇਰੀ ਗੱਲ ਸੁਣ, ਡਰੀ ਜੇ ਨਾ, ਕਹਿ ਨਹੀਂ ਫਿਰ।
ਤੂੰ ਵਗ ਜਾਏਗਾ?
ਕਿਉਂ, ਗੱਲ ਤਾਂ ਤੈਂ ਕਰਨੀ ਹੈ।
ਭਾਈ ਨਹੀਂ ਮੇਰਾ ਯਾਰ।
ਜਾ ਕਰ ਲੈ ਗੱਲ।
ਬਾਈ ਬਣ ਕੇ ਤੂੰ ਵਗ ਜਾ ਯਾਰ।
ਉਹ ਜਾ ਜਾ, ਤੂੰ ਕਰ ਗੱਲ, ਫਿਰ ਲੰਘ ਜੂਗੀ ਕੋਈ।
ਚੱਲ ਮੈਂ ਜਾਨਾ।
ਠੀਕ ਹੈ।